ਖੜ ਜਾ ਇੱਥੇ, ਖੜ ਜਾ ਇੱਥੇ, ਹਾਂ। ਕਰੋ ਜੀ ਉਂਗਲਾਂ।
ਆਪਣੇ ਜੀ Tehelka.
ਹਾਂ, ਬੋਲੋ ਜੀ।
ਸਰ, ਕੀ ਕਹਿਣਾ ਚਾਹੋਗੇ ਤੁਸੀਂ?
ਕੋਲ ਰੱਖ ਕੋਲੇ।
ਕਹਿਣਾ ਇਹੀ ਚਾਹਾਂਗੇ ਜੀ, ਮੇਰੀ ਆਪਣੀ ਜੋ ਲੋਕਾਂ ਦੀ ਆਵਾਜ਼ ਹੈ, ਉਹ ਇਹੀ ਹੈ ਕਿ ਅੱਜ ਦੀ ਡੇਟ ਵਿੱਚ ਜੋ ਹਾਲਾਤ ਹੈਗੇ ਆ, ਉਹ ਆਪ ਨੂੰ ਹੀ ਵੋਟ ਮਿਲਣੀ ਚਾਹੀਦੀ ਹੈਗੀ ਆ।
ਅੱਗੇ ਆ ਜਾਓ।
ਕਿਸੇ ਹੋਰ ਵੀ ਕਿਸੇ ਨੂੰ ਪਾਉਣ ਦੀ, ਕੈਂਡੀਡੇਟ ਨੂੰ ਜੇ ਵੋਟ ਪਾਈ ਵੀ ਤੇ ਵੋਟ ਖਰਾਬ ਕਰਨ ਵਾਲੀ ਗੱਲ ਹੈਗੀ ਆ। ਅਰੋੜਾ ਸਾਹਿਬ ਜਿੱਤਦੇ ਆ, ਜਿਵੇਂ ਕੇਜਰੀਵਾਲ ਸਾਹਿਬ ਸਾਡੇ ਕਹਿ ਗਏ ਆ ਸੁਪਰੀਮੋ ਕਿ ਅਰੋੜਾ ਸਾਹਿਬ ਅਗਰ ਜਿੱਤਦੇ ਆ ਤੇ ਘੱਟੋ ਘੱਟ ਉਹਨਾਂ ਨੂੰ ਨੈਕਸਟ ਡੇ ਹੀ ਅਸੀਂ ਜਿਹੜਾ ਇਹ ਮੰਤਰੀ, ਅ, ਕੈਬਨਿਟ ਕੈਬਨਿਟ ਮਿਨਿਸਟਰ ਬਣਾਵਾਂਗੇ। ਤੇ ਮੇਰੇ ਹਿਸਾਬ ਨਾਲ ਕੈਬਨਿਟ ਮਿਨਿਸਟਰ ਹੀ ਜਿਹੜੇ ਆ ਸਾਡੇ ਇਲਾਕੇ ਦੇ ਕੰਮ ਕਰਾ ਸਕਦੇ ਹੈਗੇ ਆ, ਤੇ ਹੋਰ ਕਿਸੇ ਨੂੰ ਵੋਟ ਪਾਉਣ ਦਾ ਕੋਈ ਫਾਇਦਾ ਵੀ ਹੈ ਨਹੀਂ ਹੈ। ਜੋ ਕੋਈ ਆ ਵੀ ਜਾਂਦੀ ਹੈ ਤੇ ਲੋਕਾਂ ਦੇ ਕੰਮ ਨਹੀਂ ਕਰਾ ਪਾਣਗੇ, ਕੋਈ ਫੰਡਸ ਨਹੀਂ ਲਿਆ ਪਾਣਗੇ, ਨਾ ਕੋਈ ਕੰਮ ਹੋ ਪਾਏਗਾ। ਤੇ ਇਸ ਲਈ ਆਪਣੀ ਵੋਟ ਨਾ ਖਰਾਬ ਕਰਦੇ ਹੋਏ ਸੰਜੀਵ ਅਰੋੜਾ ਜੀ ਨੂੰ ਹੀ ਆਪਣੀ ਵੋਟ ਦੇਣੀ ਚਾਹੀਦੀ ਹੈ ਜੀ।
ਬੋਲੇ ਸੋ ਨਿਹਾਲ।
ਜਿਹੜਾ ਮਾਹੌਲ ਹੈ, ਕੀ ਮਾਹੌਲ ਹੈ ਇਸ ਟਾਈਮ, ਵੋਟ ਕਿਹਨੂੰ?
ਮਾਹੌਲ।